ਪੁਲਿਸ ਤੇ ਕਿਸਾਨਾਂ ਵਿਚਕਾਰ ਨਾਬਾ ਵਿੱਚ ਝੜਪ ਹੋਣ ਦਾ ਵੱਡਾ ਅਪਡੇਟ ਸਾਹਮਣੇ ਆਇਆ ਹੈ ਪੁਲਿਸ ਤੇ ਕਿਸਾਨਾਂ ਵਿਚਕਾਰ ਕੁਝ ਮੰਗਾਂ ਤੇ ਸਹਿਮਤੀ ਬਣ ਗਈ ਹੈ ਕਿਸਾਨਾਂ ਦੀ ਸ਼ਿਕਾਇਤ ਹੈ ਆਪ ਆਗੂ ਪੰਕਜ ਪਪੂ ਖਿਲਾਫ ਇੱਕ ਹੋਰ ਮਾਮਲਾ ਦਰਜ ਕੀਤਾ ਗਿਆ ਦੋਵੇਂ ਮਾਮਲੇ ਸੀਆਈ ਸਟਾਫ ਪਟਿਆਲਾ ਵਿੱਚ ਤਬਦੀਲ ਕੀਤੇ ਜਾਣਗੇ ਡੀਐਸਪੀ ਨਾਬਾਤ ਕਿਸਾਨਾਂ ਵਿਚਕਾਰ ਤੱਕਾ ਮੁਕੀ ਤੇ ਮਾਮਲੇ ਵਿੱਚ ਸਮਝੌਤਾ ਹੋ ਗਿਆ ਕਿਸਾਨਾਂ ਤੇ ਪੁਲਿਸ ਵੱਲੋਂ ਇੱਕ ਦੂਜੇ ਖਿਲਾਫ ਕੋਈ ਸ਼ਿਕਾਇਤ ਦਰਜ ਨਹੀਂ ਕਰਵਾਈ ਜਾਵੇਗੀ ਦੱਸਿਆ ਕਿ ਸ਼ੰਭੂ ਮੋਰਚੇ ਦੌਰਾਨ ਗੁੰਮ ਹੋਈਆਂ ਟਰਾਲੀਆਂ ਦੇ ਮਾਮਲੇ ਨੂੰ ਲੈ ਕੇ ਡੀਐਸਪੀ ਨਾਬਾ ਮਨਦੀਪ ਕੌਰ ਦੇ ਦਫ਼ਤਰ ਮੋਰੇ ਧਰਨਾ ਲਗਾਇਆ ਜਾ ਰਿਹਾ ਸੀ ਇਸ ਤੋਂ ਪਹਿਲਾਂ ਡੀਐਸਪੀ ਮਨਦੀਪ ਕੌਰ 'ਨਿਆਰੋਪ ਲਗਾਇਆ ਸੀ ਕਿ ਕੁਝ ਕਿਸਾਨਾਂ ਨੇ ਉਸ ਨਾਲ ਦੁਰਵਿਵਾਰ ਕੀਤਾ ਜਦਕਿ ਕਿਸਾਨਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਨਾਲ ਵੀ ਬਸਲੂਕੀ ਹੋਈ ਹੈ ਅੱਗੇ ਕਿਸਾਨਾਂ ਨੇ ਸੰਯੁਕਤ ਕਿਸਾਨ ਮੋਰਚੇ ਨੇ ਅੱਜ ਜਿਹੜਾ ਹੈਗਾ ਕਾਲ ਦਿੱਤੀ ਸੀਗੀ ਤੇ ਉਹਦੇ ਸੰਦਰਭ ਦੇ ਵਿੱਚ ਜਿਹੜਾ ਹੈਗਾ ਉਹਨੇ ਕੁਝ ਮੰਗਾਂ ਸੀਗੀਆਂ ਤੇ ਉਹ ਮੰਗਾਂ ਜਿਹੜੀਆਂ ਨੇ ਅਡਰੈਸ ਹੋ ਚੁੱਕੀਆਂ ਹੈਗੀਆਂ ਨੇ ਕੋਈ ਅੱਜ ਦਾ ਪੀਸ ਕੋਲ ਜਿਹੜਾ ਕਰਦਾ ਕਾਟ ਨਹੀਂ ਕਰ ਰਹੇ ਹੈਗੇ ਨੇ ਤੇ ਦਰਾਨੀ ਚਰਦਾ ਇੱਕ ਨਿੱਕਾ ਜਿਹਾ ਰੈਜ਼ੀਡੈਂਟ ਜਿਹੜਾ ਹੈਗਾ ਉਹ ਰਿਪੋਰਟ ਹੋਇਆ ਸੀਗਾ ਕਿ ਸਾਡੇ ਕੁਝ ਮੁਲਾਜ਼ਮਾਂ ਦੇ ਨਾਲ ਜਿਹੜਾ ਹੈਗਾ ਕਈ ਸੁਣੀ ਹੋ ਗਈ ਸੀ ਕਿ ਮੋਰਚੇ ਦੇ ਕੁਝ ਜਿਹੜਾ ਹੈਗਾ ਵਰਕਰਾਂ ਦੀ ਤੇ ਉਹ ਪਰਤਾਲ ਦੀ ਹੈਗੀ ਇਸ ਜੋ ਪਰਤਾਲ ਚ ਹੋਇਆ ਉਸ ਤਰ੍ਹਾਂ ਜਿਹੜਾ ਹੈਗਾ ਮਿਲਦੀ ਹੁੰਦੀ ਹੈ ਤਾਂ ਇਹ ਪ੍ਰਾਣਾ ਮੈਟਰ ਹੈ ਵਿੱਚ ਆਲਰੇਡੀ ਐਫ ਆਈ ਆਰ ਹੋਈ ਹੋਈ ਇਹਦੇ ਵਿੱਚ ਕਿਸਾਨਾਂ ਨੂੰ ਕੁਝ ਲੰਗਾ ਸੀਗੀਆਂ ਇਹਦੇ ਵਿੱਚ ਜਿਹੜਾ ਇੱਕ ਕਾਂਡੀ ਮਿਲੀ ਸੀ ਕਿ ਹੋਰ ਸੰਬੰਧ ਕਾਰਵਾਈ ਤੇ ਇੱਕ ਹੋਰ ਜਿਹੜਾ ਹੈਗਾ ਅ ਦੋ ਪੈਰਾ ਸਬੰਧੀ ਸੀ ਉਹਦੀ ਦਰਖਾਸਤ ਕਿਸਾਨਾਂ ਨੇ ਦਿੱਤੀ ਹੈਗੀ ਉਹਦੀ ਅਸੀਂ ਪਰਖਾਲ ਕਰਨੀ ਹੈ ਉਹਦੀ ਵਾਜਬ ਕਰਦੇ ਜਿਹੜੀ ਅਸੀਂ ਕਮਿਸ਼ਨ ਰਹਿ ਹਾਂਗੇ ਸਭਨੀਆਂ ਇਹ ਸਬੰਧੀ ਜਿਹੜਾ ਹੈਗਾ ਜਿਹੜਾ ਸੀਨੀਅਰ ਅਫਸਰਾਂ ਦੇ ਨਾਲ ਜਿਹੜਾ ਹੈ ਧਿਆਨ ਦੇਣ ਦੇ ਉੱਤੇ ਲਿਆ ਕੇ ਦਰਜ ਐਫ ਆਈ ਆਰ ਬਗਮੂਲ ਤੇ ਬਾਗਰੀ ਯੂਨੀਵਰਸਿਟੀ ਕਾ ਯੂਨੀਵਰਸਿਟੀ ਹੈ ਇਹ ਪਟਿਆਲਾੰਗ ਦਾ ਹਾਂ ਫੇ ਆਰ ਦਰਜ ਕੀਤੀ ਗਈ ਹੈ ਕਰਨ ਗੱਲਬਾਤ ਹੋ ਚੁੱਕੀ ਹੈ ਜੀ ਦਰਖਾਸਤ ਹੈਗੀ ਹੈ ਮੈਟਰ ਦਾ ਜਾਂਸਾ ਮੈਟਰ ਹੈ ਜਿਹਨੂੰ ਗਿਆਨ ਦੇ ਵਿੱਚ ਬਿਆਨ ਦੇ ਰਹਾ ਕੀ ਪਹਿਲੀ ਹੋਣੀ ਨਵੀਂ ਹਾਂ ਬਿਲਕੁਲ ਬਿਆਨ ਦੇ ਵਾਪਸ ਜਿਨ੍ਹਾਂ ਜਿਨ੍ਹਾਂ ਖਿਲਾਫ ਦੋਸ਼ ਲਾਇਆ ਉਹਨਾਂ ਤੇ ਖੜਾ ਸਕਦਾ ਪਹਿਲੇ ਤੇ ਪ੍ਰਸਤਾਵ ਦਾ ਮੈਟਰ ਦੇ ਰਿਹਾ ਹੈਗਾ ਐਪਲੀਕੇਸ਼ਨ ਦੇ ਦਿੱਤੀ ਹੈਗੀ ਅਸੀਂ ਉਸ ਦੇ ਮੁਤਾਬਕ ਬਣਦੀ ਕਾਨੂੰਨ ਦੇ ਅਨੁਸਾਰ ਕਰ ਲਈਏ ਵਿੱਚ ਦਾ ਇਹ ਪ੍ਰਸਤਾਵ ਦੇ ਅਧੀਨ ਐਪਲੀਕੇਸ਼ਨ ਦਿੱਤੀ ਹੈਗੀ ਜੀ ਵੇਖਦੇ ਸਕਦੇ ਹੋ ਧੰਨਵਾਦ ਵੀ ਹੁਣ ਜਿਹੜੀ ਮੀਟਿੰਗ ਪਈ ਆ ਕੀ ਦੇਖੋ ਦੋ ਮੀਟਿੰਗਾਂ ਸਾਡੀਆਂ ਇੱਥੇ ਨਾਦੇ ਦੇ ਡੀਐਸ ਦੇ ਦਫ਼ਤਰ ਵਿੱਚ ਪੁਲਿਸ ਪ੍ਰਸ਼ਾਸਨ ਨਾਲ ਹੋਈਆਂ ਪਹਿਲੀ ਮੀਟਿੰਗ ਵਿੱਚ ਜੋ ਗੁੱਜ ਪੱਖ ਵਿਚਾਰੇ ਗਏ ਦੂਜੀ ਮੀਟਿੰਗ ਦੇ ਵਿੱਚ ਹੁਣ ਜਿਹੜੇ ਬਹੁਤ ਛਿੱਟੇ ਤੇ ਆਪਾਂ ਪੁੱਜੇ ਹੋਗੇ ਕਿ ਅਸੀਂ ਤੁਰੰਤ ਜਿਹੜੀ ਐਫਆਈਆਰ ਹੈ ਆਪਣੀ ਐਪਲੀਕੇਸ਼ਨ ਦੇ ਆਧਾਰ 'ਤੇ ਉਹ ਦਰਜ ਕਰਨ ਲੱਗਦੇ ਹਾਂ ਜਦੋਂ ਤੁਰੰਤ ਸਾਡੀ ਐਫਆਈਆਰ ਤਿਆਰ ਹੋ ਗਈ ਇਸ ਨੂੰ ਕਾਪੀ ਦੇ ਦੋ ਕਿਹੜੀ ਐਫ ਆਈ ਆਰ ਦੀ ਗੱਲ ਕਰਦੇ ਕਿਹੜੀ ਜੋ ਸਾਡੀਆਂ ਕੰਪਨੀਆਂ ਦਾ ਸੰਭੂਤ ਚੋਰੀ ਹੋਈਆਂ ਸੀ ਉਹ 90 ਦੇ ਵਿੱਚ ਆਈਆਂ ਸੀ ਸਪੂਕ ਕਾਂਕਰ ਦਾ ਸਮਾਨ ਬਰਾਮਦ ਹੋਇਆ ਇੱਕ ਟਰਾਲੀ ਜਿਹੜੇ ਸੋਨੀ ਜਗ੍ਹਾ ਦੇ ਵਿੱਚ ਖੜੀ ਕੀਤੀ ਗਈ ਸੀ ਅਸੀਂ ਮੰਗ ਕੀਤੀ ਵੀ ਇਹ ਐਫ ਆਈ ਆਰ ਦਰਜ ਕਰਕੇ ਵਧਿਆ ਤੇ ਬਾਈ ਨੇ ਪ੍ਰਚਾ ਦੇ ਕੇ ਇਹ ਕੇਸ ਹੈ ਜਿਹੜਾ ਇਹ ਇੰਨਾ ਜਲਦੀ ਸਾਨੂੰ ਪੁੱਟ ਕਰਕੇ ਰੋ ਬੰਦੇ ਦੀ ਗ੍ਰਿਫਤਾਰੀ ਕਰਨਾ ਹੈ ਉਹ ਰਵਾਇਤ ਹੈ ਤੇ ਤਾਂ ਕਿ ਸਾਹਮਣੇ ਆ ਵੀ ਕਿੰਨਾ ਸਮਾਨ ਦੇ ਟ੍ਰਾਲੀਆਂ ਦੇ ਵਿੱਚ ਬਹੁਤ ਸਾਰਾ ਸਮਾਨ ਸੀ। ਥੀਲੇ ਵਿੱਚ ਭਾਂਡੇ ਸੀਗੇ, ਕੱਪੜੇ ਸੀਗੇ, ਸਿਲੰਡਰ ਸੀਗੇ, ਏ.ਸੀ. ਸੀਗੇ, ਫੁੱਲਰ ਸੀਗੇ, ਪੱਖੇ ਸੀਗੇ। ਇਹ ਸਾਰੇ ਕਿੰਨੇ ਬੰਦੇ ਝੜ ਬੰਦ ਹੈਗੇ। ਕਿਹਦੇ ਟਰੈਕਟਰ ਗਏ, ਕਿਹਦੇ ਘਰੇ ਟਾਲੀਆਂ ਖੜੀਆਂ ਗਈਆਂ। ਕਿਹੜਾ ਕੁਆੜੀ ਆਇਆ ਇਹਨਾਂ ਵੱਡੇ ਹੋਏ ਸਮਾਨ ਨੂੰ ਲੈ। ਇੱਕ ਪੰਖੜੇ ਦੇ ਪਰਚੇ ਅਧਰਤ ਹੈ ਲਾਉਣੁਕੀ ਦੂਜੇ ਦੀ ਮੰਗ ਕਰਦੇ ਜਿਹੜੀ ਨਿਵਾਰਤ ਮਿਲਿਆ। ਬਿਲਕੁਲ। ਉਹ ਪੂਰਕ ਦੇ ਇੱਕ ਖਰਚਾ ਹੋਰ ਬਰਜਿਕ ਕਰਨ ਦੀ ਮੰਗ ਕਰਦੇ ਨਿਵਾਰਤ ਵੀ। ਪਹਿਲੀ ਵਾਲਾ ਵੀ ਤੇ ਜਿਹੜੀ ਟਰਾਲੀ ਦੇ ਟਾਇਰ ਕਦੇ ਤਰਖਤ ਹੋਣੇ ਰਹਿੰਦੇ ਸੀ ਉਹਦੇ ਖਨਾਕ ਕਿਥੇ ਉਹ ਪਰਚਾ ਵੀ ਪੂਪੂ ਪੰਕ ਕਰਕੇ ਹੋਊਗਾ ਕਿਉਂਕਿ ਉਹ ਵੀ ਉਹਦੇ ਅੰਦਰੋਂ ਸਮਾਨ ਬਰਾਮਦ ਹੋਇਆ ਸੋ ਇਸ ਕਰਕੇ ਇਹਨਾਂ ਨੇ ਪ੍ਰਸ਼ਾਸਨ ਦੇ ਭਰੋਸਾ ੁੱਟਾ ਦੇਖਦੇ ਕਿੰਨੇ ਸਮੇਂ ਚ ਬਈਆ ਲਾਂਚ ਹੋ ਕੇ ਸਾਡੇ ਕੋਲ ਆ ਜਾਂਦੀ ਹੈ ਕਿ ਅਸੀਂ ਉਹਨਾਂ 'ਤੇ ਬੈਠੇ ਹਾਂ ਤੋਂ ਉਦੋਂ ਬਾਅਦ ਨਾਲ ਦੀ ਨਾਲ ਅਸੀਂ ਮੰਗ ਕੀਤੀ ਹੈ ਵੀ ਜਿਹੜਾ ਇਹ ਕੇਸ ਹੈਗਾ ਇਹ ਸੀਆਈ ਸਟਾਟ ਨੂੰ ਕਚਿਆਲੇ ਨੂੰ ਦਿੱਤਾ ਜਾਵੇ ਤਾਂ ਕਿ ਇਹ ਸਾਨੂੰ ਜੋ ਲੱਗ ਰਿਹਾ ਵੀ ਪ੍ਰਸ਼ਾਸਨ ਦਾ ਜੋ ਇਹਦਾ ਰਵਈਆ ਇੱਥੋਂ ਦੇਦਾ ਨਾ ਭੇਜਦਾ ਇਹ ਸਾਡੇ ਕੇਸ ਨੂੰ ਬੰਦੇ ਨਹੀਂ ਲਾਏਗਾ ਕਿਉਂਕਿ ਦਬਾਅ ਕਿਤਨੇ ਕਿਤੇ ਕ੍ਰਿਟੀਕਲ ਪਾਰਟੀਆਂ ਦੇ ਹੁੰਦੇ ਐ ਜਿਵੇਂ ਆਮ ਆਦਮੀ ਪਾਰਟੀ ਦੇ ਚਿੱਤੇ ਪੱਕੂ ਹੋਣੀ ਜਾਂ ਉਹਦੀ ਪਤਨੀ ਸ੍ਰੀਤਾ ਚਾਵਲਾ ਇੱਕ ਉਹਦੀ ਨਗਰ ਕੌਂਸਲ ਦੀ ਪ੍ਰਧਾਨ ਸੀ ਅਸੀਂ ਨੇ ਮੰਗ ਰੱਖੀ ਹੈ ਤੇ ਪ੍ਰਸ਼ਾਸਨ ਨੇ ਹਮੇਂ ਭਰੀ ਐ ਵੀ ਇਹ ਕੇਸ ਤੁਹਾਡਾ ਸੀਆਈ ਨੂੰ ਦੇ ਦਿੱਤਾ ਜਿਹੜਾ ਅੱਜ ਦਾ ਇਨਸੀਡੈਂਟ ਹੈ ਜਿਹੜਾ ਡੀਐਮਪੀ ਦਾ ਜਿਹੜਾ ਕਲੈਸ਼ ਹੋਇਆ ਜੀ ਉਹਦੇ ਵਿੱਚ ਕੀ ਡੀਐਸਪੀ ਦਾ ਜਿਹੜਾ ਮਸਲਾ ਸੀ ਉਹ ਸੀ ਕਿਉਂਕਿ ਡੀਐਸਪੀ ਜੋ ਬੇਟੀ ਹੈ ਆਪਣੇ ਪਰਿਵਾਰਾਂ ਤੋਂ ਜੀ ਪਹਿਲਾਂ ਵੀ ਇਹੀ ਗੱਲ ਕਹਿੰਦੀ ਸਾਡਾ ਕੋਈ ਨਾ ਕੋਈ ਕਸੂਰ ਨਹੀਂ ਸੀ ਸਾਡੇ ਕੋਈ ਦੋਸਤ ਉਹਨਾਂ ਨੂੰ ਥੱਲੀ ਕਰਵਾਈ ਹੈ ਵੀ ਦੇਖੋ ਸਾਡਾ ਕੋਈ ਅੱਧਾ ਕਿਤੇ ਨੂੰ ਇਸ ਤਰ੍ਹਾਂ ਮਾੜੇ ਪੰਗੇ ਸ਼ਬਦ ਬੋਲਣ ਦਾ ਨਹੀਂ ਸੀ ਨਾ ਅਸੀਂ ਬੋਲੇ ਇਹਦੇ 'ਚ ਤੁਸੀਂ ਵੀ ਸਾਡੇ ਆਲਾਨੀਆਂ ਪ੍ਰੋਗਰਾਮ ਦੇ ਵਿੱਚ ਜੇਕਰ ਪੈਂਟ ਲੱਗੇ ਤੇ ਦਰੀਆਂ ਵਿਸ਼ਿਆਂ ਨੇ ਲੰਘੋਗੇ ਤੇ ਤੁਸੀਂ ਵੀ ਦੇਖੋ ਵੀ ਐਡਾ ਕੀ ਐ ਅਮਰਜੀਤ ਸਿੰਘ ਕੰਮ ਸੀ ਅਸੀਂ ਸਟੇਜ ਤੇ ਤਾਂ ਬੈਠੇ ਸੀਗੇ ਸਾਡੇ ਕੋਲ ਆ ਜਾਂਦੇ ਸਾਨੂੰ ਮਿਲ ਲੈਂਦੇ ਤੇ ਅਮਰਜੀਤ ਸਿੰਘ ਕੰਮ ਸੀ ਕਿ ਲੰਘਣਾ ਤੇ ਪੈਂਟ ਵੀ ਚੱਲਣਾ ਹੋਣੇ ਆ ਨਾ ਗੱਲ ਦੇ ਪ੍ਰੋਗਰਾਮਾਂ ਦੇ ਵਿੱਚ ਅਸੀਂ ਦੇਖ ਲੈਂਦੇ ਜੇ ਸਾਨੂੰ ਲੱਗਦਾ ਲੰਘਾ ਤੇ ਨਹੀਂ ਤਾਂ ਚਲੋ ਜੀ ਤੁਹਾਡਾ ਟਰੋ ਕਰ ਰੱਖਦੇ ਹਾਂ ﺍﻟानੀਆਂ ਕਿੱਥੇ ਸਟੇਜ 'ਤੇ ਔਲਾਨ ਕਰਕੇ ਜਿੱਦਾਂ ਟੈਂਟ ਲਾਏ ਹੋਏ ਆ ਜੜੀਆਂ ਬਿਸ਼ੇਣ ਤੇ ਤੁਹਾਨੂੰ ਲੰਗਣੀ ਦੀ ਚਾਹੀਦੀ ਹੈ ਉਹ ਤੁਹਾਨੂੰ ਵੀ ਵੱਡੀ ਗੱਲ ਹੈ ਚਲੋ ਉਹਨਾਂ ਨੇ ਵੀ ਆਪਣੇ ਮਨ ਨੂੰ ਇਸ ਗੱਲ ਤੇ ਲੱਗ ਕੇ ਸਮਝਿਆ ਉਹ ਅਸੀਂ ਤਾਂ ਕਹਿ ਕੇ ਆਏ ਹਾਂ ਉਹਨਾਂ ਨੇ ਵੀ ਆਪਣੇ ਮਨ ਦੇ ਵਿੱਚ ਸਮਝਿਆ ਉਹ ਵੀ ਸ਼ਾਇਦ ਕਿਤਨਾ ਕਿਤੇ ਆਪਾਂ ਤੋਂ ਫਰਕ ਰਿਹਾ ਅਸੀਂ ਤਾਂ ਇਹ ਸਮਝਦਾ ਕਿ ਅਦੋਲਣਾ ਤੇ ਸਾਡੇ ਨਾਲ ਹਮੇਸ਼ਾ ਵੱਡੇ ਤੋਂ ਵੱਡੇ ਉਸਰਾ ਦੇ ਕਰੋਪ ਕੀਤੇ ਹੈਗੇ ਆ ਡੀਪੀਆ ਦੇ ਕਰੋਪ ਕੀਤੇ ਐ ਐਸਐਸਪੀ ਦੇ ਕਰੋਪ ਕੀਤੇ ਐ ਕਿਹੋ ਜੀਆਂ ਨੌਕਰੀਆਂ ਕਰਨੀਆਂ ਆ ਜਿਆ ਇਹ ਜੋ ਸਿੱਖਣਾ ਚਾਹੀਦਾ ਮੁਲਾਜ਼ਮਾਂ ਨੂੰ ਅਸੀਂ ਤੇਹੀ ਕਹਾਂਗੇ